ਵੇਖੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਦੇ ਵਿੱਚ। ਤੇ ਇਹ ਵੇਖੋ ਜੀ, ਆਪਣੇ ਮੌਸਮ ਕਿੰਨਾ ਵਧੀਆ ਹੋ ਗਿਆ। ਸੁਬਾਹ ਦੇ ਮੌਸਮਾਂ ਦੇ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਸ਼ਾਮ ਹੋ ਗਈ ਹੁੰਦੀ ਆ। ਤੇ ਹਵਾ ਵੀ ਠੰਡੀ ਠੰਡੀ ਚੱਲ ਰਹੀ ਹੈ। ਇੰਨੀ ਗਰਮੀ ਤੋਂ ਬਾਅਦ ਇੰਨਾ ਵਧੀਆ ਮੌਸਮ ਹੋ ਗਿਆ। ਤੇ ਹਾਲੇ ਤੱਕ ਮੀਂਹ ਨਹੀਂ ਆਇਆ ਜੀ। ਅੱਜ ਅਗਸਤ ਦਾ ਮਹੀਨਾ ਚੜ੍ਹਿਆ ਹੈ ਜੀ ਤੇ ਸੁਬਾਹ ਹੀ ਵਧੀਆ ਹੋ ਗਈ, ਠੰਡੀ ਹਵਾ ਆਈ ਜਾਂਦੀ ਆ, ਠੰਡੀ ਹਵਾ ਚੱਲੀ ਜਾਂਦੀ ਹੈ ਜੀ। ਤੁਸੀਂ ਦੱਸੋ ਤੁਹਾਡੇ ਵੱਲ ਮੌਸਮ ਕਿਸ ਤਰ੍ਹਾਂ ਦਾ ਹੈ? ਜੇ ਮੀਂਹ ਆਇਆ ਤਾਂ ਉਹ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਵੇਖੋ ਕਿੰਨੇ ਬੱਦਲਵਾਈ ਹੋ ਗਈ ਆ, ਗਰਮੀ ਤੋਂ ਰਾਹਤ ਮਿਲੀ ਜੀ। ਵੇਖੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ। ਇਹ ਆਪਣੇ ਖੇਤ ਆ ਜੀ, ਪੱਠੇ ਆ ਜੀ। ਹਰਿਆਵਲ ਕਿੰਨੀ ਵਧੀਆ ਲੱਗ ਰਹੀ ਹੈ। ਲਓ ਜੀ, ਆਪਣੇ ਵੀ ਆ ਗਿਆ ਮੀਂਹ।
ਆ ਜਾਵੇ ਵਧੀਆ। ਹਾਂਜੀ, ਇੱਥੇ ਆਪਾਂ ਘਿਓ ਤੋਰੀਆਂ ਦੀ ਸਬਜ਼ੀ ਬਣਾ ਲੈਂਦੇ ਹਾਂ ਜੀ ਅਤੇ ਨਾਲ ਨਾਲ ਮੀਂਹ ਦਾ ਆਨੰਦ ਵੀ ਲੈ ਲੈਂਦੇ ਹਾਂ। ਅਤੇ ਬੱਦਲਵਾਈ ਵੀ ਕਾਫੀ ਜ਼ਿਆਦਾ ਬਣੀ ਹੋਈ ਆ ਅਤੇ ਆਪਾਂ ਖਾਣੇ ਦਾ ਪ੍ਰਬੰਧ ਕਰ ਲੈਂਦੇ ਹਾਂ ਜੀ। ਉਮੀਦ ਹੈ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗ ਰਹੀਆਂ ਹੋਣਗੀਆਂ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗ ਰਹੀਆਂ ਤਾਂ ਜ਼ਰੂਰ ਸਪੋਰਟ ਕਰਿਓ ਜੀ। ਵਧੀਆ ਲੱਗ ਰਹੀਆਂ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ। ਚੈਨਲ 'ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਹਾਂਜੀ, ਇੱਥੇ ਕਿਣਮਿਣ ਕਿਣਮਿਣ ਹੋ ਰਹੀ ਹੈ ਅਤੇ ਗਰਮੀ ਤੋਂ ਵੀ ਵਧੀਆ ਆਪਾਂ ਨੂੰ ਛੁਟਕਾਰਾ ਮਿਲਿਆ ਹੈ ਜੀ। ਅਤੇ ਬੱਦਲਵਾਈ ਦੇਖੋ ਕਿੰਨੀ ਜ਼ਿਆਦਾ ਹੋਈ ਹੋਈ ਹੈ ਅਤੇ ਨਿੱਕੀ ਨਿੱਕੀ ਕਣੀ ਦਾ ਮੀਂਹ ਪਈ ਜਾਂਦਾ ਹੈ। ਅਤੇ ਇੱਥੇ ਆਪਣੀ ਸਬਜ਼ੀ ਵਗੈਰਾ ਵੀ ਕੱਟ ਹੋ ਗਈ ਹੈ ਅਤੇ ਹੁਣ ਆਪਾਂ ਇਸ ਨੂੰ ਬਣਾ ਲੈਂਦੇ ਹਾਂ।
ਤੇ ਬਾਹਰ ਖੇਤਾਂ ਦੇ ਵਿੱਚ ਵੇਖੋ ਕਿੰਨਾ ਵਧੀਆ ਹਰਿਆਵਲ ਹੋਈ ਹੋਈ ਆ ਬਾਹਰ ਵੀ। ਤੇ ਇੱਥੇ ਜਿਹੜਾ ਆਪਣੇ ਪਾਣੀ ਜਮ੍ਹਾਂ ਹੋ ਗਿਆ ਸੀ ਬਾਥਰੂਮ ਦੇ ਅੱਗੇ, ਉਹ ਵੀ ਆਪਾਂ ਕੱਢ ਦਿੰਨੇ ਆ ਜੀ, ਕਿਉਂਕਿ ਕਿਣਮਿਣ ਹੋ ਰਹੀ ਹੈ ਤੇ ਉਸ ਦੇ ਨਾਲ ਜ਼ਿਆਦਾ ਜਮ੍ਹਾਂ ਹੋਈ ਜਾਏਗਾ। ਕੀ ਪਤਾ ਕਿਣਮਿਣ ਕਿੰਨੀ ਟਾਈਮ ਤੱਕ ਚੱਲੇਗੀ, ਝੜੀ ਲੱਗੇਗੀ ਇਹ। ਚਲੋ ਜੀ, ਆਪਾਂ ਹੁਣ ਪਾਣੀ ਕਲੀਨ ਕਰ ਲੈਂਦੇ ਹਾਂ ਜੀ, ਕੱਢ ਦਿੰਦੇ ਹਾਂ ਇੱਥੋਂ। ਹਾਂਜੀ, ਮੀਂਹ ਆਉਣ ਦੇ ਨਾਲ ਗਰਮੀ ਤੋਂ ਵੀ ਵਧੀਆ ਹੋ ਗਿਆ ਅਤੇ ਨਾਲ ਨਾਲ ਕੰਮ ਵੀ ਵੱਧ ਜਾਂਦੇ ਆ ਜੀ। ਅਤੇ ਇਹ ਨੀਵਾਂ ਹੋਣ ਦੇ ਕਰਕੇ ਪਾਣੀ ਵਾਪਸ ਵੀ ਆ ਜਾਂਦਾ, ਇਸੇ ਕਰਕੇ ਅੱਗੇ ਤੱਕ ਕੱਢ ਕੇ ਆਏ ਹਾਂ ਜੀ। ਅਤੇ ਨਾਲ ਨਾਲ ਮਿੱਟੀ ਜਿਹੜੀ ਜੰਮੀ ਉਹ ਵੀ ਕੱਢ ਦਿੰਦੇ ਹਾਂ, ਕਿਉਂਕਿ ਪਾਣੀ ਦੇ ਨਾਲ ਹੁਣ ਕਲੀਨ ਹੋ ਜੂਗੀ ਮਿੱਟੀ ਵੀ, ਅਤੇ ਇਹ ਵੀ ਆਪਾਂ ਕੱਢ ਦਿੰਦੇ ਹਾਂ ਜੀ। ਅਤੇ ਇੱਥੇ ਜੀ ਦੁਪਹਿਰ ਦਾ ਟਾਈਮ ਹੋ ਗਿਆ ਹੈ ਅਤੇ ਆਪਾਂ ਜੀ ਫਰੂਟ ਖਾ ਲੈਂਦੇ ਹਾਂ। ਇੱਥੇ ਆਪਾਂ ਜੀ ਥੋੜ੍ਹੀਆਂ ਜਿਹੀਆਂ ਜਾਮਨਾਂ ਲਈਆਂ ਅਤੇ ਇੱਕ ਨਾਸ਼ਪਾਤੀ ਲਈ ਹੈ ਜੀ, ਉਹ ਆਪਾਂ ਖਾ ਲੈਂਦੇ ਹਾਂ ਜੀ।
ਅਤੇ ਜੀ ਹੁਣ ਜਿਸ ਤਰ੍ਹਾਂ ਮੀਂਹ ਆ ਰਿਹਾ ਹੈ ਅਤੇ ਆਪਾਂ ਸੋਚਿਆ ਵੀ ਕੋਈ ਨਾ ਕੁਛ ਬਣਾ ਲਈਏ। ਜਿਸ ਤਰ੍ਹਾਂ ਮੌਸਮ ਵਧੀਆ ਹੋ ਗਿਆ ਅਤੇ ਸ਼ਾਮ ਦਾ ਟਾਈਮ ਹੈ ਜੀ, ਅਤੇ ਆਪਾਂ ਬਣਾ ਲੈਂਦੇ ਹਾਂ ਜੀ ਪਕੌੜੇ। ਅਤੇ ਇੱਥੇ ਆਪਾਂ ਜੀ ਆਲੂ ਪਿਆਜ਼ ਕੱਟ ਲਏ ਸੀ, ਹਰੀ ਮਿਰਚ ਵੀ ਕੱਟ ਲਈ ਸੀ। ਇਸ ਵਿੱਚ ਵੇਸਣ ਅਤੇ ਬੇਸਿਕ ਮਸਾਲੇ ਜਿਹੜੇ ਹੈਗੇ ਆ ਜੀ, ਉਹ ਆਪਾਂ ਮਿਕਸ ਕਰ ਲੈਂਦੇ ਹਾਂ। ਅਤੇ ਪਾਣੀ ਇਸ ਵਿੱਚ ਘੱਟ ਲੱਗ ਰਿਹਾ ਸੀ, ਉਹ ਵੀ ਆਪਾਂ ਪਾ ਲਈਏ ਜੀ। ਪਾਣੀ ਪਹਿਲਾਂ ਨਹੀਂ ਪਾਉਣਾ ਜੀ, ਕਿਉਂਕਿ ਜਦੋਂ ਇਸ ਲਈ ਘੱਟ ਪਾਣੀ ਦੀ ਲੋੜ ਹੀ ਹੁੰਦੀ ਹੈ ਜੀ। ਅਤੇ ਆਪਾਂ ਤੇਲ ਵੀ ਪਾ ਲਿਆ ਹੈ ਜੀ, ਅਤੇ ਤੇਲ ਦੇ ਵਿੱਚ ਆਪਾਂ ਉਹ ਕਲਿੱਪ ਨਹੀਂ ਵਿਖਾਈਆਂ ਸਟਾਰਟਿੰਗ ਵਾਲੀਆਂ। ਅਤੇ ਹੁਣ ਆਪਾਂ ਪਕੌੜੇ ਜਿਹੜੇ ਹੈਗੇ ਆ ਉਹ ਕੱਢ ਵੀ ਲਏ ਆ, ਅਤੇ ਅੱਗੇ ਤੁਹਾਨੂੰ ਦਿਖਾਵਾਂਗੇ ਜੀ ਆਪਾਂ ਬਣਾ ਰਹੇ ਹਾਂ। ਅਤੇ ਕਿਚਨ ਵਿੱਚ ਥੋੜ੍ਹੀ ਥੋੜ੍ਹੀ ਗਰਮੀ ਵੀ ਲੱਗ ਰਹੀ ਸੀ, ਕਿਉਂਕਿ ਬਾਹਰਲੀ ਸਾਈਡ ਵਧੀਆ ਸੀ ਮੌਸਮ, ਅਤੇ ਇਸ ਲਈ ਆਪਾਂ ਖਿੜਕੀ ਵੀ ਖੋਲ੍ਹ ਲਈ ਹੈ ਜੀ। ਚਲੋ ਜੀ, ਆਪਣੇ ਬਣ ਗਏ ਪਕੌੜੇ ਅਤੇ ਆਪਾਂ ਕੱਢ ਲਈਏ। ਪਕੌੜੇ ਵੀ ਜੀ ਵਧੀਆ ਮੌਸਮ ਦੇ ਨਾਲ ਹੀ ਵਧੀਆ ਲੱਗਦੇ ਆ, ਗਰਮੀ ਵਿੱਚ ਇਹ ਵੀ ਨਹੀਂ ਵਧੀਆ ਲੱਗਦੇ। ਠੰਡਾ ਮੌਸਮ ਹੋਵੇ ਅਤੇ ਵਧੀਆ ਲੱਗਦੇ ਆ ਜੀ। ਇੱਥੇ ਜੀ ਵੇਖੋ, ਬਾਹਰਲੀ ਸਾਈਡ ਮੀਂਹ ਹਾਲੇ ਵੀ ਆ ਰਿਹਾ ਸੀ, ਨਿੱਕੀ ਨਿੱਕੀ ਕਣੀ ਦਾ ਮੀਂਹ ਆ ਰਿਹਾ ਸੀ।
ਤੇ ਆਪਾਂ ਜੀ ਕਿਚਨ ਦੇ ਵਿੱਚ ਕੰਮ ਕਰ ਰਹੇ ਹਾਂ ਜੀ। ਤੇ ਇੱਥੇ ਜੀ ਆਪਾਂ ਵੇਸਣ ਜਿਹੜਾ ਹੈ ਥੋੜ੍ਹਾ ਜਿਹਾ ਹੋਰ ਪਾ ਲਿਆ ਸੀ, ਕਿਉਂਕਿ ਵੇਸਣ ਘੱਟ ਲੱਗ ਰਿਹਾ ਸੀ। ਘੱਟ ਵੇਸਣ ਦੇ ਕਰਕੇ ਉਹ ਪਕੌੜੇ ਜਿਹੜੇ ਹੈਗੇ ਸੀ ਉਹ ਵਧੀਆ ਬਾਈਂਡ ਨਹੀਂ ਹੋ ਰਹੇ ਸੀ। ਤੇ ਆਪਾਂ ਜੀ ਹੁਣ ਵੇਸਣ ਵੀ ਵਿੱਚ ਹੋਰ ਪਾ ਲਿਆ। ਤੇ ਵੇਖੋ ਜੀ ਕਣੀਆਂ, ਆਨੰਦ ਲਓ ਜੀ ਕਣੀਆਂ ਦਾ ਤੁਸੀਂ ਵੀ। ਚਲੋ ਜੀ, ਜੇਕਰ ਤੁਸੀਂ ਵੀਡੀਓ ਤੇ ਨਵੇਂ ਆਏ ਹੋ ਤਾਂ ਵੀਡੀਓ ਨੂੰ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ ਜੀ। ਸਭ।